ਵੀਰਾਂ ਵੇਖੋ ਕਿ ਬੱਚਾ ਕਿਵੇਂ ਆਪਣਾ ਸਿਰ ਵਿਚਾਰ ਰਿਹਾ ਔਰ ਬੱਚੇ ਦੀ ਉਮਰ ਦੱਸ ਦਈਏ ਕਿ ਲਗਭਗ ਸਿਰਫ 2 4 ਸਾਲ 5 ਸਾਲ 4-5 ਸਾਲ ਦੇ ਬੱਚੇ ਆ ਔਰ ਜੋ ਕੁੜੀਆਂ ਉੱਤੋਂ ਹੱਥ ਹਿਲਾ ਰਹੀਆਂ ਗੱਡੀ ਦੀ ਛੱਤ ਦੇ ਉੱਤੋਂ ਉਹ ਕੁੜੀਆਂ ਦੀ ਉਮਰ ਵੀ 5-6 ਸਾਲ ਹੋਵੇਗੀ ਔਰ ਦੋ ਬੱਚੇ ਨੇ ਜੋ 4-5 ਸਾਲ ਦੀ ਉਮਰ ਵਾਲਿਆ ਦੋਨੋਂ ਬਾਰੀਆਂ ਵਿੱਚ ਲਟਕੇ ਹੋਇਆ ਔਰ ਜਾਣ ਕਿਵੇਂ ਵਿਚਾਰ ਰਹੇ ਆ ਸਿਆਣਪ ਬੱਚਿਆਂ ਦੀ ਚੱਲ ਰਹੀ ਆ ਲੇਕਿਨ ਜੋ ਗੱਡੀ ਚਲਾਉਣ ਵਾਲਾ ਉਸ ਦੀ ਸਿਆਣਪ ਨਜ਼ਰ ਨਹੀਂ ਆ ਰਹੀ ਬੱਚਾ ਬੱਸ ਵੇਖ ਕੇ ਸਿਰ ਅੰਦਰ ਕਰ ਰਿਹਾ ਫਿਰ ਸਿਰ ਬਾਹਰ ਕੱਢ ਰਿਹਾ ਨਹੀਂ ਤਾਂ ਗੱਡੀ ਦੇ ਵਿੱਚੋਂ ਬਾਹਰ ਕੱਢਣੀ ਉਂਗਲ ਕੱਢਣੀ ਜਾਂ ਕੱਪੜਾ ਕੱਢਣਾ ਬਹੁਤ ਖਤਰਨਾਕ ਹੈ ਔਰ ਗੱਡੀ ਵਿੱਚੋਂ ਬੱਚਾ ਸਿਰ ਕੱਢ ਰਿਹਾ ਦੋਨੋਂ ਬੱਚੇ ਬਾਹਰ ਲਟਕ ਕੇ ਲਹਿਰियां ਪਾ ਰਹੇ ਆ ਔਰ ਕਿਹੜਾ ਪਰਿਵਾਰ ਹੋਵੇਗਾ ਤਾਂ ਹੁਣ ਦੱਸ ਦਈਏ ਕਿ ਨਵੀਂ ਗੱਡੀ ਦੀ ਖੁਸ਼ੀ ਮਨਾਈ ਜਾ ਰਹੀ ਆ ਔਰ ਨਵੀਂ ਗੱਡੀ ਦੀ ਖੁਸ਼ੀ ਮਨਾਉਣ ਦਾ ਤਰੀਕਾ ਜਾਂ ਕੀ ਆ ਇਹਦੇ ਬਾਰੇ ਤੁਸੀਂ ਦੱਸਣਾ ਹੁਣ ਬੱਚਾ ਸਿਆਣਾ ਜਾਂ ਗੱਡੀ ਚਲਾਉਣ ਵਾਲਾ ਸਿਆਣਾ ਤਾਂ ਗੱਡੀ ਚਲਾਉਣ ਵਾਲਾ ਕਿੰਨਾ ਕੁ ਸਮਝਦਾਰ ਹੋਵੇਗਾ ਔਰ ਚਾਰ ਬੱਚਿਆਂ ਦੇ ਨਾਲ ਆਹ ਗੱਡੀ ਪੂਰੇ ਗੁਰਦਾਸਪੁਰ ਦੇ ਵਿੱਚ ਲਹਿਰियां ਪਾ ਰਹੀ ਆ ਆ ਤਸਵੀਰਾਂ ਤੁਸੀਂ ਵੇਖੋ ਕਿ ਚਾਰ ਬੱਚੇ ਤਾਂ ਸਿਆਣੇ ਵੀ ਜ਼ਰੂਰ ਗੱਡੀ ਦੇ ਵਿੱਚ ਬੈਠੇ ਆ ਦੋ ਚਾਰ ਜਣੇ ਉਹ ਜੇ ਬਾਹਰ ਹੋਣਾ ਧਿਆਨ ਨਹੀਂ ਦਿੱਤਾ ਉਹਨਾਂ ਬੱਚਿਆਂ ਦੀਆਂ ਲੱਤਾਂ ਫੜੀਆਂ ਹੋਈਆਂ ਔਰ ਬੱਚਿਆਂ ਨੂੰ ਬਾਹਰ ਕਹਿ ਰਿਹਾ ਕਿ ਤੁਸੀਂ ਲਹਿਰियां ਪਾਓ ਔਰ ਜਿਹੜਾ 4 ਸਾਲ ਦਾ ਬੱਚਾ ਵੇਖੋ ਕਿਵੇਂ ਆਪਣੀ ਜਾਨ ਬਚਾ ਰਿਹਾ ਜਦੋਂ ਬੱਸ ਆਉਂਦੀ ਆ ਉਦੋਂ ਜਾਨ ਬਚਾਉਂਦਾ ਜਦੋਂ ਬੱਸ ਆਉਂਦੀ ਆ ਉਦੋਂ ਗੱਡੀ ਦੇ ਵਿੱਚ ਉੱਡ ਜਾਂਦਾ ਤਾ ਇਸ ਤਸਵੀਰਾਂ ਨੂੰ ਵੇਖ ਕੇ ਤੁਸੀਂ ਕੀ ਕਹਿੰਦੇ ਹੋ ਪੜਿਆ ਲਿਖਿਆ ਹਰ ਇਨਸਾਨ ਤੇ ਗੁਰਦਾਸਪੁਰ ਜ਼ਿਲ੍ਹੇ ਦੀ ਇਹ ਪਹਿਚਾਣ ਕਈ ਬਸਾਂ ਉੱਤੇ ਅਸੀਂ ਪੜਿਆ ਲੇਕਿਨ ਦੱਸ ਦਈਏ ਕਿ ਹੁਣ ਬੱਚੇ ਦੀ ਗਲਤੀ ਆ ਜਾਂ ਚਲਾਉਣ ਵਾਲੇ ਦੀ ਇਹਦੇ ਬਾਰੇ ਤੁਸੀਂ ਕਮੈਂਟ ਜਰੂਰ ਕਰੋ ਔਰ ਗੁਰਦਾਸਪੁਰ ਦੀਆਂ ਤਸਵੀਰਾਂ ਔਰ ਨਵੀਂ ਨਵੀਂ ਗੱਡੀ ਆ ਬ੍ਰਾਂਡ ਗੱਡੀ ਆ ਨੰਬਰ ਕੋਈ ਨਹੀਂ ਪਰ ਜਦੋਂ ਅਸੀਂ ਪਿੱਛੇ ਜਾਣ ਦੀ ਕੋਸ਼ਿਸ਼ ਕਰੀ ਆ ਔਰ ਸਾਡੀ ਗੱਡੀ ਦੇ ਜੋ ਲੱਗੇ ਹੋਏ ਫਰੰਟ ਕੈਮਰੇ ਨੇ ਇਹ ਸਾਰਾ ਕੁਝ ਯਾਦ ਕਰ ਲਿਆ ਔਰ ਫਰੰਟ ਕੈਮਰੇ ਦੇ ਵਿੱਚ ਜੋ ਸਾਹਮਣੇ ਆ ਰਿਹਾ ਉਹ ਤੁਹਾਨੂੰ ਦੱਸ ਦਈਏ ਕਿ ਫਰੰਟ ਕੈਮਰੇ ਚ ਆ ਬੱਚੇ ਕੀ ਹਰਕਤਾਂ ਕਰ ਰਹੇ ਆ ਔਰ ਕਿਵੇਂ ਦਾ ਮਾਹੌਲ ਆ ਤੁਸੀਂ ਇਸ ਵੇਲੇ ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਔਰ ਜੇ ਕੋਈ ਗੱਡੀ ਲੈਂਦਾ ਤਾਂ ਖੁਸ਼ੀ ਕੀ ਇਸ ਤਰ੍ਹਾਂ ਮਨਾਈ ਜਾਵੇਗੀ ਗੱਡੀ ਦੀ ਖੁਸ਼ੀ ਕਿਵੇਂ ਮਨਾਈ ਜਾਵੇਗੀ ਔਰ ਮਨਾ ਕਿਵੇਂ ਰਹਿਆ ਔਰ ਇਹੜਾ ਪਰਿਵਾਰਾਂ ਬਾਰੇ ਦੱਸੋ ਤੁਸੀਂ ਜਾਣਕਾਰੀ ਜਿਸ ਦੇ ਕੋਲ ਹੋਵੇ ਕਿ ਇਹ ਪਰਿਵਾਰ ਹੈ ਕੌਣ ਹੈ ਔਰ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੇ ਪਰਿਵਾਰ ਦੀ ਖੁਸ਼ੀ ਦੇ ਵਿੱਚ ਕੋਈ ਰੰਗ ਚ ਭੰਗ ਪਵੇ ਲੇਕਿਨ ਜੋ ਨਾ ਹਰਕਤਾਂ ਕੀਤੀਆਂ ਉਹਨਾਂ ਵੱਲ ਵੇਖ ਕੇ ਹੋਰ ਪਤਾ ਨਹੀਂ ਕਿੰਨੇ ਪਰਿਵਾਰ ਇਸ ਤਰ੍ਹਾਂ ਦੀ ਖੁਸ਼ੀ ਮਨਾਉਂਦੀ ਕੋਸ਼ਿਸ਼ ਕਰਨਗੇ ਔਰ ਖੁਸ਼ੀ ਤਾਂ ਬਹੁਤ ਹੁੰਦੀ ਆ ਜਦੋਂ ਅਸੀਂ ਘਰ ਵਿੱਚ ਕੋਈ ਚੀਜ਼ ਖਰੀਦਦੇ ਆ ਜਦ ਅਸੀਂ ਆਪਣੇ ਮਿਹਨਤ ਦੇ ਪੈਸੇ ਨਾਲ ਕੋਈ ਸ਼ੌਂਕ ਪੂਰਾ ਕਰਦੇ ਆ ਤਾਂ ਫਿਰ ਸ਼ੌਂਕ ਦੇ ਨਾਲ ਨਾਲ ਆਪਣੇ ਬੱਚੇ ਜੋ ਆ ਇਹਨਾਂ ਨੂੰ ਅਸੀਂ ਕਿਸ ਰਾਹ ਪਾ ਰਹੇ ਆ ਔਰ ਕਿੰਨਾ ਸਿਆਣਾ ਹੋਵੇਗਾ ਗੱਡੀ ਦਾ ਡਰਾਈਵਰ ਤੁਸੀਂ ਬਸ ਇਸ ਦੇ ਉੱਤੇ ਕਮੈਂਟ ਜਰੂਰ ਕਰਨਾ ਔਰ ਗੱਡੀ ਦੇ ਡਰਾਈਵਰ ਦੇ ਵਿੱਚ ਕਿੰਨੀ ਕੁ ਕਾਬਲੀਅਤ ਹੋਵੇਗੀ ਤੇ ਕਿੰਨੀ ਕੁ ਲਿਆਕਤ ਹੋਵੇਗੀ ਇਹ ਜੋ ਬੰਦਾ ਬੱਚਿਆਂ ਨੂੰ ਬਿਲਕੁਲ ਇਸ ਤਰ੍ਹਾਂ ਖੁੱਲੇ ਆਮ ਛੱਡ ਕੇ ਔਰ ਗੱਡੀ ਦੀਆਂ ਰਾਉਂਡ ਲਗਾ ਰਿਆ ਔਰ ਫਲਾਈਓਵਰ ਜਿੱਥੇ ਬਣਿਆ ਹੋਇਆ ਸੌਰੀ ਅੰਡਰ ਬ੍ਰਿਜ ਜਿੱਥੇ ਬਣਿਆ ਹੋਇਆ ਰੇਲਵੇ ਸਟੇਸ਼ਨ ਦਾ ਔਰ ਬੱਸ ਸਟੈਂਡ ਤੋਂ ਅੱਗੇ ਬਸ ਉੱਥੋਂ ਨਿਕਲਦਿਆਂ ਹੀ ਇਹ ਤਸਵੀਰਾਂ ਬਿਲਕੁਲ ਸਾਡੇ ਸਾਹਮਣੇ ਆਈਆਂ ਔਰ ਇਹਨਾਂ ਤਸਵੀਰਾਂ ਵਿੱਚ ਬਿਲਕੁਲ ਇਹ ਚੀਜ਼ ਸਾਹਮਣੇ ਆ ਰਹੀ ਆ ਕਿ ਇਹ ਨੁਕਸਾਨ ਕੋਈ ਨਾ ਕੋਈ ਹੋ ਸਕਦਾ ਔਰ ਬੱਚਾ ਜਾਨ ਬਚਾ ਰਿਆ ਗੱਡੀ ਚਲਾਉਣ ਵਾਲੇ ਨੂੰ ਕੋਈ ਫਿਕਰ ਨਹੀਂ ਕਿ ਇਹ ਬੱਚਾ ਆਪਣੀ ਜਾਨ ਬਚਾ ਲੇਗਾ ਜਾਂ ਨਹੀਂ ਬਚਾਏਗਾ ਦਾ ਗੱਡੀਆਂ ਦਾ ਤੁਸੀਂ ਬਹੁਤ ਲੋਕ ਲੈਂਦੇ ਵੇਖਿਆ ਬਹੁਤ ਲੋਕ ਤੁਸੀਂ ਮਿਹਨਤ ਦੇ ਕਮਾਈ ਦਾ ਸਾਧਨ ਖਰੀਦਦੇ ਵੇਖਿਆ ਪਰ ਇਸ ਤਰ੍ਹਾਂ ਦੀ ਖੁਸ਼ੀ ਅਸੀਂ ਪਹਿਲੀ ਵਾਰੀ ਵੇਖ ਰਹੇ ਹਾਂ ਕਈ ਵਾਰ ਨੌਜਵਾਨ ਮੁੰਡੇ ਇਹੋ ਜਿਹੀਆਂ ਹਰਕਤਾਂ ਕਰਦੇ ਆ ਪਰ ਲੇਕਿਨ ਇਹ ਡਰਾਈਵਰ ਦੀ ਇਹ ਗੱਡੀ ਦਾ ਮਾਲਕ ਹੈ ਜਾਂ ਰਿਸ਼ਤੇਦਾਰ ਹੈ ਜਾਂ ਡਰਾਈਵਰ ਹੈ ਕੋਈ ਕਿਉਂ ਇਸ ਤਰ੍ਹਾਂ ਦੀ ਹਰਕਤ ਕੀਤੀ ਜਾ ਰਹੀ ਹੈ ਔਰ ਗੱਡੀ ਦੇ ਵਿੱਚ ਇਹ ਵੀ ਦੱਸ ਦਈਏ ਕਿ ਦੋ ਚਾਰ ਪਰਿਵਾਰਕ ਮੈਂਬਰ ਬੈਠੇ ਹੋਏ ਆ ਔਰ ਕਿੱਦਾਂ ਦਾ ਮਾਹੌਲ ਹੋਵੇਗਾ ਉਸ ਪਰਿਵਾਰ ਵਿੱਚ ਉਹਰੇ ਮਾਹੌਲ ਨੇ ਕਿੱਧਰ ਨੂੰ ਵਿਗੜ ਜਾਣਾ ਸੀ ਕਿੱਧਰ ਨੂੰ ਬਦਲ ਜਾਣਾ ਸੀ ਇਹ ਤੁਸੀਂ ਜ਼ਰੂਰ ਕਮੈਂਟ ਕਰਨਾ ਔਰ ਇਸ ਬਾਰੇ ਸਿਆਣ ਸਿਆਣਪ ਜ਼ਰੂਰ ਦੱਸੋ ਵੀ ਡਰਾਈਵਰ ਸਿਆਣਾ ਜਾਂ ਬੱਚਾ ਸਿਆਣਾ ਬਸ ਇਹ ਤੁਸੀਂ ਕਮੈਂਟ ਜ਼ਰੂਰ ਕਰਨਾ ਹੈ ਇਹਦੇ ਵਿੱਚ ਵੇਖੋ ਬੱਚਾ ਕਿਵੇਂ ਜਾਨ ਬਚਾ ਰਿਹਾ ਔਰ ਬੱਚੇ ਦੀ ਜਾਨ ਬਚਦੀ ਔਰ ਲੋਕ ਦਵਾਈਆਂ ਦੇ ਰਿਹਾ ਸਾਡੇ ਕੈਮਰੇ 'ਚ ਇਹ ਵੀ ਕਿਹਾਤ ਹੋ ਰਿਹਾ ਕੋਲ ਖੜੇ ਰੋਡ ਤੇ ਖੜੇ ਲੋਕ ਦਵਾਈਆਂ ਦੇ ਰਿਹਾ ਕਿ ਭਾਈ ਉਹ ਬੱਚਿਆਂ ਨੂੰ ਅੰਦਰ ਕਰ ਲਾਓ ਬੱਚਿਆਂ ਨੂੰ ਅੰਦਰ ਪਰ ਗੱਡੀ ਵਾਲਾ ਪਰਿਵਾਰ ਹੀ ਕਰ ਰਿਹਾ ਵਿੱਚ ਮਿਊਜ਼ਿਕ ਲੱਗਾ ਹੋਇਆ ਹੋਰ ਧਮ ਧਮ ਚੱਲ ਰਿਹਾ ਔਰ ਗੁਰਦਾਸਪੁਰ ਦੇ ਵਿੱਚ ਇਹ ਗੇੜੀਆਂ ਕੱਢੀਆਂ ਜਾ ਰਹੀਆਂ ਹੋਰ ਕਿਹੜੇ ਕਿਹੜੇ ਭਰਾਵਾਂ ਨੇ ਇਹ ਨਾਲ ਉੱਤੇ ਨਜ਼ਰ ਮਾਰੀ ਔਰ ਕੈਮਰੇ ਸੀਸੀਟੀਵੀ ਫੁਟੇਜ ਜਿਹੜੀ ਆ ਉਹ ਚੈੱਕ ਹੋ ਸਕਦੀ ਆ ਕਿ ਸੀਸੀਟੀਵੀ ਫੁਟੇਜ ਹੈ ਜੇ ਪਰਿਵਾਰ ਆ ਸਕਦਾ ਔਰ ਇਸ ਦੇ ਨਾਲ ਪੂਰਾ ਕਲੀਅਰ ਹੋ ਸਕਦਾ ਵੀ ਆ ਗਲਤੀ ਕਰੀ ਕਿਉਂ ਆ ਔਰ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਤੁਹਾਡੇ ਕੈਮਰੇ ਕਿੱਥੇ ਚਲ ਗਏ ਤੁਹਾਡੇ ਕੈਮਰੇ ਕਿਉਂ ਨਹੀਂ ਇਹਨਾਂ ਚੀਜ਼ਾਂ ਨੂੰ ਵੇਖ ਰਹੇ ਔਰ ਬੱਚੇ ਜੋ ਆ ਜੋ ਬੱਚਾ ਤੋਂ ਇਹ ਹਰਕਤਾਂ ਕਰਵਾਈਆਂ ਜਾ ਰਹੀਆਂ ਆ ਬੱਚਾ ਨਹੀਂ ਕਰ ਰਿਹਾ ਇਹ ਕਰਵਾਈਆਂ ਜਾ ਰਹੀਆਂ ਕਿ ਬਾਹਰ ਨਿਕਲ ਕੇ ਤੁਸੀਂ ਡਾਂਸੀ ਕਰੋ ਔਰ ਇਸ ਬਾਰੇ ਤੁਸੀਂ ਕਮੈਂਟ ਜਰੂਰ ਕਰੋ ਔਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜਰੂਰ ਕਰ ਦਿਓ ਧੰਨਵਾਦ